ਉਹ ਚੱਲ ਰਿਹਾ ਕੰਮ, ਤੁਹਾਨੂੰ ਰੰਗੇ ਹੱਥੀ ਦਿਖਾਉਂਦੇ ਆ ਵੀ ਕੀ ਕੀ ਚੱਲ ਰਿਹਾ। ਕਾਲਾ ਬਾਜ਼ਾਰੀ ਹੋ ਰਹੀ ਹੈ। ਆਖਰ ਨੇ ਡਿਪੂ ਹੋਲਡਰ ਜੀ। ਹਾਂਜੀ, ਡਿਪੂ ਹੋਲਡਰ ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਆ ਕੈਮਰਾ ਬੰਦ ਕਰ ਯਾਰ।
ਕੀ ਗੱਲ, ਕਾਦੇ ਵਾਸਤੇ ਜੀ? ਆ ਜਿਹੜੀ ਕਣਕ ਆਈ ਹੈ, ਕਿੱਧਰ ਕਿੱਧਰ ਦੀ ਉਹ ਦੱਸੋ ਮੈਨੂੰ। ਪਰਚੀਆਂ ਕਿੱਥੇ ਕਿੱਥੇ ਕੱਟੀਆਂ ਤੁਸੀਂ ਨੇ?
ਜਿਹਦੀਆਂ ਪਰਚੀਆਂ ਕੱਟੀਆਂ ਹੋਈਆਂ ਨੇ ਲੈ ਜਾਣਗੇ, ਤੈਂ ਕੀ ਲੈਣਾ ਹੈ?
ਨਾ ਜਿਹੜੇ ਮੈਂ ਕਿਹੜਾ ਲੈ ਕੇ ਮੈਂ ਕਿਉਂ ਲੈ ਕੇ ਜਾਵਾਂ?
ਤੈਨੂੰ ਮਿਲਦੀ ਹੈ? ਤੈਨੂੰ ਮਿਲਦੀ ਹੈ? ਕੈਮਰਾ ਬੰਦ ਕਰ।
ਮੈਂ ਕਿਉਂ ਲੈ ਕੇ ਜਾਵਾਂ? ਮੇਰੇ ਕੋਲ ਤਾਂ ਆਪਦੀ ਹੈਗੀ ਹੈ। ਆ ਜਿਹੜੇ ਜ਼ਿਮੀਂਦਾਰ ਭਰਾ ਲੈ ਕੇ ਆਉਂਦੇ ਨੇ ਹੋਰ ਉਹਨਾਂ
ਮੇਰਾ ਯਾਰ ਕੈਮਰਾ ਬੰਦ ਕਰ ਲੈ ਤੂੰ, ਨਾ ਡਾਂਗ ਖਾ ਲਈ ਕਿਤੇ ਮਿੱਟੀ।
ਕੈਮਰਾ ਕੁਮਰਾ ਨਹੀਂ ਬੰਦ ਹੁੰਦਾ, ਮੇਰੀ ਸੁਣ ਲੈ ਗੱਲ। ਕੈਮਰਾ ਤੂੰ ਐ ਕਰ, ਡਾਂਗੇ ਮਾਰ, ਮਾਰ ਡਾਂਗ ਮਾਰ।
ਤੂੰ ਬਣਾ ਵੀਡੀਓ ਫਿਰ।
ਆ ਲੱਗ ਰਿਹਾ ਮਾਰ, ਲੱਗ ਰਿਹਾ ਮਾਰ, ਚੱਕ ਚੱਕ ਡਾਂਗ ਚੱਕ ਤੂੰ।
ਆ ਜਾ।
ਮਾਰ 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 ਮਾਰ।
ਤੂੰ ਬਣਾ ਵੀਡੀਓ, ਬਣਾ ਵੀਡੀਓ ਤੂੰ।
ਓਏ ਕਿੱਧਰ ਜਾਊ ਬਾਈ ਕਣਕ ਇਹ? ਦੱਸਿਓ ਮੈਨੂੰ, ਦੱਸਿਓ ਕਿੱਧਰ ਜਾਊਗੀ ਕਣਕ ਇਹ? ਹੈ ਫੜ ਫੜ ਜਾ, ਲੰਮਾ ਡਾਂਗ, ਡਾਂਗ ਮਾਰ ਤੂੰ ਫਿਰ, ਡਾਂਗ ਮਾਰ, ਡਾਂਗ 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 ਮਾਰ ਤੂੰ, ਖੜ ਜਾ, ਡਾਂਗ ਮਾਰ ਤੂੰ, ਖੜ ਜਾ ਤੂੰ ਡਾਂਗ ਮਾਰ ਪਹਿਲਾਂ, ਡਾਂਗ ਮਾਰ ਫਿਰ।
ਪਰਾਂ ਕਰ।
ਆਏ ਕਿਵੇਂ ਫਿਰ, ਆਏ ਕਿਵੇਂ? ਨਾ ਤੂੰ ਕਣਕ ਨੂੰ ਵੰਡਣ ਲੱਗ ਰਿਹਾ ਜ਼ਿਮੀਂਦਾਰਾਂ ਨੂੰ, ਜਿਹੜਾ- ਹੈ ਤਾਂ ਗਰੀਬਾਂ ਵਾਸਤੇ ਇਹ ਹੈ। ਮਾਰ ਡਾਂਗ ਮਾਰ ਫਿਰ ਹੁਣ।
ਉਹ ਵਗ ਜਾ ਤੂੰ, ਆ ਮੋਬਾਈਲ ਜਾ ਬੰਦ ਕਰ।
ਮੈਂ ਤਾਂ ਬੰਦ ਕਰਦਾ, ਜਿਹੜਾ ਕੁਛ ਕਰਨਾ ਤਾਂ ਕਰ ਲੈ ਯਾਰ।
ਤੈਨੂੰ ਮਿਲਦੀ ਹੈ ਕਣਕ?
ਮੈਂ ਮੈਂ ਭੈਣ ਕੱਢਦਾ ਸੀ ਕਣਕ ਲੈ ਜਾਣ ਦੀ। ਬੰਦਾ ਉਹ ਦੱਸ ਬਾਈ, ਕਣਕ ਕਿੱਥੇ ਕਿੱਥੇ ਜਾਊਗੀ?
ਬਾਈ ਜਿਹਦੀਆਂ ਪਰਚੀਆਂ ਕੱਟੀਆਂ ਹੋਈਆਂ ਨੇ ਯਾਰ ਲੈ ਜਾਣਗੇ ਉਹ। ਚੱਲ ਤੂੰ ਕਰ ਬਸ।
ਬਸ ਬਸ ਨਹੀਂ ਨਾ, ਜਿਹੜੇ ਜ਼ਿਮੀਂਦਾਰ ਦੇ ਕਹੋ ਨਹੀਂ ਪਰਚੀਆਂ ਉੱਥੇ ਆਪਣੇ ਸਰਪੰਚ ਨੇ ਉਹ ਲਾਇਆ ਸਾਹਮਣੇ, ਪੰਚਾਇਤੀ ਘਰ ਦੇ ਸਾਹਮਣੇ ਉਹ ਲਾਈ ਹੈ, ਲਿਸਟ ਲਾਈ ਹੈ।
ਬਾਈ ਪਰਚੀਆਂ ਦੀ ਕਣਕ ਹੈ, ਪਰਚੀਆਂ ਕੱਟੀਆਂ ਹੋਈਆਂ ਨੇ ਲੈ ਜਾਣਗੇ ਉਹ।
ਫਿਰ ਜਿਹੜੇ ਜ਼ਿਮੀਂਦਾਰ ਨੇ ਕਣਕ ਹੈ ਨਹੀਂ ਲੱਗੀ, ਉਹਨਾਂ ਨੂੰ ਕਦੋਂ ਨਾ ਤੂੰ ਬਈ ਦੱਸ ਪਹਿਲਾਂ ਮੈਨੂੰ।
ਯਾਰ ਉਹਨੂੰ ਕਿਹਨੂੰ ਦਿੱਤੀ ਹੈ ਬਿਨਾਂ ਪਰਚੀ ਤੋਂ?
ਆਹ ਆਪਣੇ ਪਿੰਡ ਦੇ ਕਿੰਨੇ ਜ਼ਿਮੀਂਦਾਰ ਲੱਗੇ ਨੇ, ਟਰੈਕਟਰ ਲੈ ਕੇ ਆਉਂਦੇ ਨੇਗੇ, ਰਿਕਸ਼ਾ ਕਿਰਾਏ ਤੇ ਲਿਆਂਦੇ, ਉਹਨਾਂ ਨੂੰ ਲੈ ਕੇ ਆਉਂਦੇ ਨੇ। ਕੀ ਗੱਲ ਬਾਈ, ਤੇਰੀ ਕੰਪਲੇਂਟ ਕਰਾਂਗੇ ਅਸੀਂ। ਹੈਲੋ, ਜਵਾਬ ਦੇ ਹੁਣ, ਉੱਧਰ ਕਿੱਥੇ ਜਾਣਾ? ਜਵਾਬ ਦੇ ਜਵਾਬ। ਉਧਰ ਕਿੱਧਰ ਭੱਜਦਾ? ਉਧਰ ਕਿੱਧਰ ਭੱਜਦਾ? ਉਧਰ ਕਿੱਧਰ ਭੱਜਦਾ?
ਉਹ ਬਸ ਯਾਰ।
ਬਾਈ, ਜਿਹੜੀ ਤੁਸੀਂ ਆ ਕਣਕ ਰੱਖ ਲਈ ਹੁਣ ਇਹਦਾ ਕੀ ਕਰੋਗੇ, ਦੱਸੋ ਤਾਂ ਮੈਨੂੰ।
ਬਾਈ ਜੀ, ਪਰਚੀਆਂ ਦੀ ਕਣਕ ਹੈ।
ਹੈਂ?
ਪਰਚੀਆਂ ਕੱਟੀਆਂ ਹੋਈਆਂ ਨੇ।
ਕਿੱਥੇ ਨੇ ਪਰਚੀਆਂ ਦਾ ਦੇਖਿਆ ਉਹ?
ਪਰਚੀਆਂ ਅਗਲਿਆਂ ਲਵੇ ਨੇ।
ਪਰਚੀਆਂ ਤੇਰੇ ਕੋਲ ਤੇਰੇ ਕੋਲ ਲਿਸਟ ਤਾਂ ਹੋਊਗੀ ਉਹਦੇ ਉੱਪਰ, ਆਪਣਾ ਰਜਿਸਟਰ ਦੇ ਉੱਪਰ।
ਨਹੀਂ ਜੀ।
ਦੇਖਿਆ ਉਹ, ਦੇਖਿਆ ਉਹਦੇ ਕਦੋਂ ਤੁਸੀਂ?
ਉਰੇ ਬਹਿ ਜਾ ਤੂੰ।
ਮੈਂ ਤਾਂ ਨਹੀਂ ਹੈਗਾ, ਮੈਂ ਸਰਪੰਚ ਸਾਹਿਬ ਕੋਲ ਜਾਣਾ।
ਐਂ ਤਾਂ ਚੱਲ ਤੇਰੀ ਮਰਜ਼ੀ ਹੈ, ਜਿੱਥੇ ਮਰਜ਼ੀ ਜਾ, ਐਂ ਤਾਂ ਕੋਈ ਚੱਕਰ ਨਹੀਂ।
ਨਹੀਂ, ਫਿਰ ਅਸੀਂ ਸਰਪੰਚ ਸਾਹਿਬ ਕੋਲ ਜਾਣਾ ਜੀ। ਦੇਖੋ, ਤੁਸੀਂ ਲੱਗ ਰਹੇ ਹੋ ਧੱਕਾ ਕਰਨ ਸ਼ੇਰਾਂ ਵਿੱਚ।
ਤੈਨੂੰ ਕਣਕ ਮਿਲਦੀ ਹੈ?
ਮੈਂ ਤਾਂ ਧਾਰ ਨਹੀਂ ਮਰਦਾ ਸੀ ਕਣਕ ਦੀ।
ਬਸ ਫਿਰ ਹੁਣ
ਅਸੀਂ ਜ- ਜਿਹੜੇ ਮੈਂ ਤਾਂ ਕਹਿੰਦਾ ਵੀ ਜਿਹੜੇ ਜ਼ਿਮੀਂਦਾਰ ਭਰਾ ਲੈਂਦੇ ਜਿਹੜੇ ਜ਼ਿਮੀਂਦਾਰ ਭਰਾ ਲੈਂਦੇ ਨੇ, ਉਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਭੈਣ ਚੋਦਾਂ ਨੂੰ?
ਚੱਲ ਚੱਲ ਤੂੰ ਆਹ ਬੰਦ ਕਰ ਯਾਰ।
ਜਿਹੜੇ ਜ਼ਿਮੀਂਦਾਰ ਕਣਕ ਲੈਂਦੇ ਨੇ, ਜਿਹਨਾਂ ਕੋਲ ਹੈਗੀ ਆ ਖੇਤ ਜ਼ਮੀਨ ਹੈਗੀ ਆ, ਉਹ ਕਿਉਂ ਲੈਂਦੇ ਨੇ ਕਣਕ ਬਈ ਇਹ?
ਬਾਈ ਸਰਕਾਰ ਨੇ ਕਰ
ਬਣੀ ਤਾਂ ਉਹਨਾਂ ਵਾਸਤੇ, ਗਰੀਬਾਂ ਵਾਸਤੇ ਹੈ। ਉਹਦੇ ਆਪਣੇ ਪੰਚਾਇਤੀ ਘਰ ਮੂਹਰੇ ਉੱਥੇ ਲਾ ਰੱਖਿਆ, ਲਿਸਟ ਲਾ ਰੱਖਿਆ ਵੀ ਜਿਹੜੇ ਡਿਫਾਲਟਰ ਨੇ ਸਮਝੋ ਲੈਂਦੇ ਨੇਗੇ। ਉਹਨਾਂ ਨੂੰ ਕਣਕ ਕਿਉਂ ਦਿੰਦਾ, ਦੱਸ ਲੈ ਉਹਨੂੰ।
ਸਰਕਾਰ ਨੇ ਸਰਕਾਰ ਨੇ ਕਾਰਡ
ਮੈਂ ਜਾਣਾ ਸਰਪੰਚ ਕੋਲੇ ਹੁਣ, ਸਿੱਧੀ ਗੱਲ ਹੈ।
ਮੇਰੀ ਤਾਂ ਸੁਣਦਾ ਨਹੀਂ, ਆਪਦੀਆਂ ਮਾਰੀ ਜਾਂਦੇ
ਜੇ ਸਰਪੰਚ ਜਵਾਬ ਦੇਗਾ, ਨਾਲੇ ਵਿੱਚੇ ਸਰਪੰਚ ਕੁੜੀ ਸੰਗ ਅਸੀਂ।
ਕਾਰਡ ਬਣੇ ਹੋਏ ਨੇ। ਅਗਲੇ ਲੈ ਕੇ ਜਾਂਦੇ ਨੇ।
ਪਰ ਤੂੰ ਰਜਿਸਟਰ ਦਿਖਾ ਤਾਂ ਰਜਿਸਟਰ ਦੇ ਉੱਪਰ ਲਿਸਟ ਚਾੜੀ ਹੈ, ਦਿਖਾ ਕਿੱਥੇ ਆ ਉਹ।
ਮੇਰੇ ਲਈ ਨਹੀਂ ਹੈਗੀ।
ਉਹ ਚੱਲ ਰਿਹਾ ਕੰਮ, ਤੁਹਾਨੂੰ ਰੰਗੇ ਹੱਥੀ ਦਿਖਾਉਂਦੇ ਆ ਵੀ ਕੀ ਕੀ ਚੱਲ ਰਿਹਾ, ਕਾਲਾ ਬਾਜ਼ਾਰੀ ਹੋ ਰਹੀ ਹੈ। ਆਹ ਖੜਨੀ ਡਿਪੂ ਹੋਲਡਰ ਜੀ। ਹਾਂਜੀ ਡਿਪੂ ਹੋਲਡਰ ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਆ ਕੈਮਰਾ ਬੰਦ ਕਰ ਯਾਰ।
ਕੀ ਗੱਲ, ਕਾਦੇ ਵਾਸਤੇ ਜੀ? ਆ ਜਿਹੜੀ ਕਣਕ ਆਈ ਹੈ, ਕਿੱਧਰ ਕਿੱਧਰ ਦੀ ਉਹ ਦੱਸੋ ਮੈਨੂੰ, ਪਰਚੀਆਂ ਕਿੱਥੇ ਕਿੱਥੇ ਕੱਟੀਆਂ ਤੁਸੀਂ ਨੇ?
ਜਿਹਦੀਆਂ ਪਰਚੀਆਂ ਕੱਟੀਆਂ ਹੋਈਆਂ ਨੇ ਲੈ ਜਾਣਗੇ, ਤੈਂ ਕੀ ਲੈਣਾ ਹੈ?
ਨਾ ਜਿਹੜੇ ਮੈਂ ਕਿਹੜਾ ਲੈ ਕੇ ਮੈਂ ਕਿਉਂ ਲੈ ਕੇ ਜਾਵਾਂ?
ਤੈਨੂੰ ਮਿਲਦੀ ਹੈ? ਤੈਨੂੰ ਮਿਲਦੀ ਹੈ? ਕੈਮਰਾ ਬੰਦ ਕਰ।
ਮੈਂ ਕਿਉਂ ਲੈ ਕੇ ਜਾਵਾਂ? ਮੇਰੇ ਕੋਲ ਤਾਂ ਆਪਦੀ ਹੈਗੀ ਹੈ। ਆ ਜਿਹੜੇ ਜ਼ਿਮੀਂਦਾਰ ਭਰਾ ਲੈ ਕੇ ਆਉਂਦੇ ਨੇ ਹੋਰ ਉਹਨਾਂ
ਮੇਰਾ ਨਾ ਕੈਮਰਾ ਬੰਦ ਕਰ ਲੈ ਤੂੰ, ਨਾ ਡਾਂਗ ਖਾ ਲਈ ਕਿਤੇ ਮਿੱਟੀ।
ਕੈਮਰਾ ਕੁਮਰਾ ਨਹੀਂ ਬੰਦ ਹੁੰਦਾ, ਮੇਰੀ ਸੁਣ ਲੈ ਗੱਲ। ਕੈਮਰਾ ਤੂੰ ਐ ਕਰ, ਡਾਂਗੇ ਮਾਰ, ਮਾਰ ਡਾਂਗ ਮਾਰ।
ਤੂੰ ਬਣਾ ਵੀਡੀਓ ਫਿਰ।
ਆ ਲੱਗ ਰਿਹਾ ਮਾਰ, ਲੱਗ ਰਿਹਾ ਮਾਰ, ਚੱਕ ਚੱਕ ਡਾਂਗ ਚੱਕ ਤੂੰ।
ਆ ਜਾ।
ਮਾਰ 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 ਮਾਰ।
ਤੂੰ ਬਣਾ ਵੀਡੀਓ, ਬਣਾ ਵੀਡੀਓ ਤੂੰ।
ਓਏ ਕਿੱਧਰ ਜਾਊ ਬਾਈ ਕਣਕ ਇਹ? ਦੱਸਿਓ ਮੈਨੂੰ, ਦੱਸਿਓ ਕਿੱਧਰ ਜਾਊਗੀ ਕਣਕ ਇਹ? ਹੈ ਫੜ ਫੜ ਜਾ, ਲੰਮਾ ਡਾਂਗ, ਡਾਂਗ ਮਾਰ ਤੂੰ ਫਿਰ, ਡਾਂਗ ਮਾਰ, ਡਾਂਗ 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 ਮਾਰ ਤੂੰ, ਖੜ ਜਾ, ਡਾਂਗ ਮਾਰ ਤੂੰ, ਖੜ ਜਾ ਤੂੰ, ਡਾਂਗ ਮਾਰ ਪਹਿਲਾਂ, ਡਾਂਗ ਮਾਰ ਫਿਰ। ਆਏ ਕਿਵੇਂ ਫਿਰ, ਆਏ ਕਿਵੇਂ? ਨਾ ਤੂੰ ਕਣਕ ਨੂੰ ਵੰਡਣ ਲੱਗ ਰਿਹਾ ਜ਼ਿਮੀਂਦਾਰਾਂ ਨੂੰ, ਜਿਹੜਾ- ਹੈ ਤਾਂ ਗਰੀਬਾਂ ਵਾਸਤੇ ਇਹ। ਹੈਂ, ਮਾਰ ਡਾਂਗ ਮਾਰ ਫਿਰ ਹੁਣ।
ਉਹ ਵਗ ਜਾ ਤੂੰ, ਆ ਮੋਬਾਈਲ ਜਾ ਬੰਦ ਕਰ।
ਮੈਂ ਤਾਂ ਬੰਦ ਕਰਦਾ, ਜਿਹੜਾ ਕੁਛ ਕਰਨਾ ਤਾਂ ਕਰ ਲੈ ਯਾਰ।
ਤੈਨੂੰ ਮਿਲਦੀ ਹੈ ਕਣਕ?
ਮੈਂ ਕਿ- ਮੈਂ ਭੈਣ ਕੱਢਦਾ ਸੀ ਕਣਕ ਲੈ ਜਾਣ ਦੀ। ਬੰਦਾ ਉਹ ਦੱਸ ਬਾਈ ਕਣਕ ਕਿੰਨੀ ਕਿੱਥੇ ਜਾਊਗੀ?
ਬਾਈ ਜਿਹਦੀਆਂ ਪਰਚੀਆਂ ਕੱਟੀਆਂ ਹੋਈਆਂ ਨੇ ਯਾਰ ਲੈ ਜਾਣਗੇ ਉਹ। ਚੱਲ ਤੂੰ ਕਰ ਬਸ।
ਬਸ ਬਸ ਨਹੀਂ ਨਾ, ਜਿਹੜੇ ਜ਼ਿਮੀਂਦਾਰ ਦੇ ਕਹੋ ਨਹੀਂ ਪਰਚੀਆਂ ਉੱਥੇ ਆਪਣੇ ਸਰਪੰਚ ਨੇ ਉਹ ਲਾਇਆ ਸਾਹਮਣੇ, ਪੰਚਾਇਤੀ ਘਰ ਦੇ ਸਾਹਮਣੇ ਉਹ ਲਾਈ ਹੈ, ਲਿਸਟ ਲਾਈ ਹੈ।
ਬਾਈ ਪਰਚੀਆਂ ਦੀ ਕਣਕ ਹੈ, ਪਰਚੀਆਂ ਕੱਟੀਆਂ ਹੋਈਆਂ ਨੇ ਲੈ ਜਾਣਗੇ ਉਹ।
ਫਿਰ ਜਿਹੜੇ ਜ਼ਿਮੀਂਦਾਰ ਨੇ ਕਣਕ ਹੈ ਲੱਗੀ ਉਹਨਾਂ ਨੂੰ ਕਦੋਂ ਨਾ ਤੂੰ ਬਈ ਦੱਸ ਪਹਿਲਾਂ ਮੈਨੂੰ।
ਯਾਰ ਉਹਨੂੰ ਕਿਹਨੂੰ ਦਿੱਤੀ ਹੈ ਬਿਨਾਂ ਪਰਚੀ ਤੋਂ?
ਆਹ ਆਪਣੇ ਪਿੰਡ ਦੇ ਕਿੰਨੇ ਜ਼ਿਮੀਂਦਾਰ ਲੱਗੇ ਨੇ, ਟਰੈਕਟਰ ਲੈ ਕੇ ਆਉਂਦੇ ਨੇਗੇ, ਰਿਕਸ਼ਾ ਕਿਰਾਏ ਤੇ ਲਿਆਂਦੇ, ਉਹਨਾਂ ਨੂੰ ਲੈ ਕੇ ਆਉਂਦੇ ਨੇ। ਕੀ ਗੱਲ ਬਾਈ, ਤੇਰੀ ਕੰਪਲੇਂਟ ਕਰਾਂਗੇ ਅਸੀਂ। ਹੈਲੋ, ਜਵਾਬ ਦੇ ਹੁਣ, ਉੱਧਰ ਕਿੱਥੇ ਜਾਣਾ? ਜਵਾਬ ਦੇ ਜਵਾਬ। ਉਧਰ ਕਿੱਧਰ ਭੱਜਦਾ? ਉਧਰ ਕਿੱਧਰ ਭੱਜਦਾ? ਉਧਰ ਕਿੱਧਰ ਭੱਜਦਾ?
ਉਹ ਬਸ ਯਾਰ।
ਬਾਈ ਜਿਹੜੀ ਤੁਸੀਂ ਆ ਕਣਕ ਰੱਖ ਲਈ ਹੁਣ ਇਹਦਾ ਕੀ ਕਰੋਗੇ, ਦੱਸੋ ਮੈਨੂੰ।
ਬਾਈ ਜੀ ਪਰਚੀਆਂ ਦੀ ਕਣਕ ਹੈ।
ਹੈਂ?
ਪਰਚੀਆਂ ਕੱਟੀਆਂ ਹੋਈਆਂ ਨੇ।
ਕਿੱਥੇ ਨੇ ਪਰਚੀਆਂ ਦਾ ਦੇਖਿਆ ਉਹ?
ਪਰਚੀਆਂ ਅਗਲਿਆਂ ਲਵੇ ਨੇ।
ਪਰਚੀਆਂ ਤੇਰੇ ਕੋਲ ਤੇਰੇ ਕੋਲ ਲਿਸਟ ਤਾਂ ਹੋਊਗੀ ਉਹਦੇ ਉੱਪਰ, ਆਪਣਾ ਰਜਿਸਟਰ ਦੇ ਉੱਪਰ।
ਨਹੀਂ ਜੀ।
ਦੇਖਿਆ ਉਹ, ਦੇਖਿਆ ਉਹਦੇ ਕਦੋਂ ਤੁਸੀਂ?
ਉਰੇ ਬਹਿ ਜਾ ਤੂੰ।
ਮੈਂ ਤਾਂ ਨਹੀਂ ਹੈਗਾ, ਮੈਂ ਸਰਪੰਚ ਸਾਹਿਬ ਕੋਲ ਜਾਣਾ।
ਐਂ ਤਾਂ ਚੱਲ ਤੇਰੀ ਮਰਜ਼ੀ ਹੈ, ਜਿੱਥੇ ਮਰਜ਼ੀ ਜਾ, ਐਂ ਤਾਂ ਕੋਈ ਚੱਕਰ ਨਹੀਂ।
ਨਹੀਂ ਫਿਰ ਅਸੀਂ ਸਰਪੰਚ ਸਾਹਿਬ ਕੋਲ ਜਾਣਾ ਜੀ। ਦੇਖੋ ਤੁਸੀਂ ਲੱਗ ਰਹੇ ਹੋ ਧੱਕਾ ਕਰਨ ਸ਼ਰਿਆਂ ਵਿੱਚ।
ਤੈਨੂੰ ਕਣਕ ਮਿਲਦੀ ਹੈ?
ਮੈਂ ਤਾਂ ਧਾਰ ਨਹੀਂ ਮਰਦਾ ਸੀ ਕਣਕ ਦੀ।
ਬਸ ਫਿਰ ਹੁਣ
ਅਸੀਂ ਜਿ- ਜਿਹੜੇ ਮੈਂ ਤਾਂ ਕਹਿੰਦਾ ਵੀ ਜਿਹੜੇ ਜ਼ਿਮੀਂਦਾਰ ਭਰਾ ਲੈਂਦੇ ਜਿਹੜੇ ਜ਼ਿਮੀਂਦਾਰ ਭਰਾ ਲੈਂਦੇ ਨੇ ਉਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਭੈਣ ਚੋਦਾਂ ਨੂੰ?
ਚੱਲ ਬੰਦ ਕਰ ਯਾਰ।
ਜਿਹੜੇ ਜ਼ਿਮੀਂਦਾਰ ਕਣਕ ਲੈਂਦੇ ਨੇ, ਜਿਹਨਾਂ ਕੋਲ ਹੈਗੀ ਆ ਖੇਤ ਜ਼ਮੀਨ ਹੈਗੀ ਆ, ਉਹ ਕਿਉਂ ਲੈਂਦੇ ਨੇ ਕਣਕ ਬਈ ਇਹ?
ਬਾਈ ਸਰਕਾਰ ਨੇ ਕਰ
ਬਣੀ ਤਾਂ ਉਹਨਾਂ ਵਾਸਤੇ, ਗਰੀਬਾਂ ਵਾਸਤੇ ਹੈ। ਉਹਦੇ ਆਪਣੇ ਪੰਚਾਇਤੀ ਘਰ ਮੂਹਰੇ ਉੱਥੇ ਲਾ ਰੱਖਿਆ, ਲਿਸਟ ਲਾ ਰੱਖਿਆ ਵੀ ਜਿਹੜੇ ਡਿਫਾਲਟਰ ਨੇ ਸਮਝੋ ਲੈਂਦੇ ਨੇਗੇ। ਉਹਨਾਂ ਨੂੰ ਕਣਕ ਕਿਉਂ ਦਿੰਦਾ, ਦੱਸ ਉਹਨਾਂ ਨੂੰ।
ਸਰਕਾਰ ਨੇ ਸਰਕਾਰ ਨੇ ਕਾਰਡ
ਮੈਂ ਜਾਣਾ ਸਰਪੰਚ ਕੋਲੇ ਹੁਣ, ਸਿੱਧੀ ਗੱਲ ਹੈ।
ਮੇਰੀ ਤਾਂ ਸੁਣਦਾ ਨਹੀਂ, ਆਪਦੀਆਂ ਮਾਰੀ ਜਾਂਦੇ
ਜੇ ਸਰਪੰਚ ਜਵਾਬ ਦੇਗਾ, ਨਾਲੇ ਵਿੱਚੇ ਸਰਪੰਚ ਕੁੜੀ ਸੰਗ ਅਸੀਂ।
ਕਾਰਡ ਬਣੇ ਹੋਏ ਨੇ।
ਪਰ ਤੂੰ ਰਜਿਸਟਰ ਦਿਖਾ, ਤਾਂ ਰਜਿਸਟਰ ਦੇ ਉੱਪਰ ਲਿਸਟ ਚਾੜੀ ਆ, ਦਿਖਾ ਕਿੱਥੇ ਆ ਉਹ।
ਅਗਲੇ ਲੈ ਕੇ ਜਾਂਦੇ ਨੇ। ਮੇਰੇ ਲਈ ਨਹੀਂ।